ਹਾਂਜੀ ਬਹੁਤ ਸੋਹਣਾ ਸੂਟ ਆਇਆ ਦੇਖੋ ਜੀ ਮੋਡਲ ਮਸਲੀਨ ਦੇ ਵਿੱਚ ਫੈਬਰਿਕ ਆ ਮੋਡਲ ਨਵਾਂ ਕੱਪੜਾ ਹੈ ਜੀ ਬਹੁਤ ਸੋਹਣਾ ਲਾਂਚ ਹੋਇਆ ਜੀ ਗਰਮੀ ਦੇ ਵਿੱਚ ਪਾਰਟੀ ਵੇਅਰ ਸੂਟ ਆਇਆ ਜੀ ਇਹ ਬਹੁਤ ਸ਼ਾਨਦਾਰ ਸੂਟ ਹੈ ਜੀ ਵਰਕ ਹੋਇਆ ਹੈ ਦੇ ਉੱਪਰ ਪਾਫ ਦਾ ਜੀ ਆਰੀ ਦਾ ਬਹੁਤ ਸੋਹਣਾ ਪਾਫ ਦਾ ਵਰਕ ਹੋਇਆ ਦੇਖੋ ਜੀ ਕਿੰਨਾ ਸੋਹਣਾ ਵਰਕ ਹੈ ਪਾਫ ਦਾ ਸਾਰਾ ਇਹ ਵਰਕ ਆਊਗਾ ਨਵਾਂ ਟ੍ਰੈਂਡਿੰਗ ਦੇ ਵਿੱਚ ਆਰਟੀਕਲ ਹੈ ਜੀ ਪਹਿਲਾ ਸਟਾਕ ਆਇਆ ਸੀ ਦਾਜੇ ਸੋਲਡ ਆਊਟ ਹੁਣ ਦੁਬਾਰਾ ਰੀਸਟਾਕ ਕਰਿਆ ਜੀ ਸਭ ਤੋਂ ਧਮਾਕੇਦਾਰ ਡਿਜ਼ਾਈਨਿੰਗ ਹੈ ਚਾਰ ਕਲਰਾਂ ਨੇ ਬਹੁਤ ਸੋਹਣਾ ਜੀ ਕੰ ਜੋ ਜੀ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਿਓ ਜੀ ਬਾਟਮ ਆ ਗਈ ਦੇਖੋ ਮੋਡਲ ਦੀ ਨਿਊ ਫੈਬਰਿਕ ਹੈ ਮੋਡਲ ਬਹੁਤ ਸੋਹਣਾ ਕਪੜਾ ਹੈ ਜੀ ਬਹੁਤ ਸੌਫਟ ਕਪੜਾ ਨਿਊ ਲਾਂਚ ਹੈ ਕਪੜੇ ਦੀ ਚਾਰ ਕੰਦਰ ਨੇ ਫਸਟ ਦੇਖੋ ਜੀ ਗਾਜਰੀ ਛੇਡ ਦੇ ਵਿੱਚ ਆ ਕੇ ਦੇਖੋ ਜੀ ਸਾਈਕਲ ਦੇਖੋ ਜੀ ਕਿੰਨਾ ਸੋਹਣਾ ਕਦਰ ਫਰੋਜੀ ਦੇ ਵਿੱਚ ਆ ਗਿਆ ਜੀ ਮੋਡਲ ਮਸਲੀਨ ਦੀ ਬਾਟਮ ਆਉਗੀ ਨਵਾਂ ਕਪੜਾ ਮੋਡਲ ਬਹੁਤ ਸੋਹਣਾ ਕਪੜਾ ਜੀ ਬਹੁਤ ਸ਼ਾਨਦਾਰ ਕਪੜਾ ਹੈ ਚਾਰੇ ਕਦਰ ਬਹੁਤ ਸੋਹਣੇ ਨੇ ਵਰਕ ਦੇਖੋ ਜੀ ਸੂਟ ਦੇ ਉੱਪਰ ਕਿੰਨਾ ਸੋਹਣਾ ਲੱਗ ਰਿਹਾ ਦੁਪੱਟਾ ਦੇਖੋ ਜੀ ਬਹੁਤ ਸ਼ਾਨਦਾਰ ਸੂਟ ਹੈ ਚਾਰੇ ਕਦਰ ਬਹੁਤ ਸੋਹਣੇ ਨੇ ਨੈਕਸਟ ਮਸਟਰਡ ਦੇ ਵਿੱਚ ਆ ਗਿਆ ਜੀ ਜਿਹੜਾ ਕਦਰ ਤੁਸੀਂ ਬੁੱਕ ਕਰਨਾ ਜਲਦੀ ਬੁੱਕ ਕਰ ਲਓ ਜੀ ਸਿਰਫ 1150 ਰੁਪਏ ਦੇ ਰੇਟ ਦੇ ਵਿੱਚ ਛੂਟ ਹੈ ਜੀ ਬਹੁਤ ਸ਼ਾਨਦਾਰ ਸੂਟ ਹੈ ਡਿਜ਼ਾਈਨਰ ਬਹੁਤ ਸੋ ਫਰਕ ਦੇਖੋ ਜੀ ਕਿੰਨਾ ਸੋਹਣਾ ਹੈ ਸਾਰੇ ਪੀਸ ਇੰਨੇ ਸੋਹਣੇ ਨੇ ਲਓ ਜੀ ਬਹੁਤ ਸੋਹਣਾ ਡਿਜ਼ਾਈਨ ਹੈ ਜੀ ਸਿਰਫ 1150 ਰੁਪਏ ਦਾ ਜੀ ਚਾਰੇ ਕਲਰ ਬਹੁਤ ਸੋਹਣੇ ਨੇ ਚਾਰੇ ਕਲਰ ਨੈਕਸਟ ਦੇਖੋ ਜੀ ਰਾਣੀ ਮਰਜੈਂਟਾ ਕਲਰ ਆ ਗਿਆ ਜੀ ਕਿੰਨਾ ਸੋਹਣਾ ਲੱਗ ਰਿਹਾ ਹੈ ਕਲਰ ਵੀ ਬਹੁਤ ਸੋਹਣਾ ਨਵਾਂ ਕਲਰ ਹੈ ਜੀ ਮਾਤਰੇ 1150 ਰੁਪਏ ਦਾ ਜੀ ਓਨਲੀ ਜਲਦੀ ਆਪਦੀ ਪੇਜ ਨੂੰ ਫੋਲੋ ਕਰ ਲਓ ਤੇ ਇਹਦਾ ਸਕਰੀਨਸ਼ਾਟ ਲੈ ਕੇ ਵਟਸਐਪ ਤੇ ਆਰਡਰ ਭੇਜ ਦਿਓ ਜੀ ਸਿਰਫ 1150 ਰੁਪਏ ਦਾ ਜੀ ਔਨਲਾਈਨ ਪੇਮੈਂਟ ਤੇ ਸ਼ਿਪਿੰਗ 60 ਹੈ ਜੀ ਕੈਸ਼ ਔਨ ਡਿਲੀਵਰੀ